ਚਾਰ ਪੰਜ ਦਿਨ ਪਹਿਲਾਂ ਪਿੰਡ ਲਾਹਾ ਦੇ ਵਿੱਚ ਮੈਂ ਅੱਜ ਪਹੁੰਚਿਆ ਹੋਇਆ ਵੀਡੀਓ ਬਣਾਉਣ ਦੇ ਲਈ। ਲਾਹਾ ਪਿੰਡ ਦਾ ਇੱਕ ਮੁੰਡਾ ਸੀ ਜਿਸ ਨੇ ਆਪਣੇ ਘਰ ਦੇ ਵਿੱਚ ਇੱਕ ਸੌ ਨੱਬੇ ਬੂਟੇ ਪੋਸਤ ਦੇ ਲਾਏ ਸੀ ਤੇ ਉਸ ਦੀ ਵੀਡੀਓ ਵਾਇਰਲ ਹੋਈ ਸੀ ਵੀ ਇੱਕ ਸੌ ਨੱਬੇ ਬੂਟੇ ਉਹਨੇ ਪੋਸਤ ਦੇ ਲਾਏ ਸੀ ਤੇ ਪੁਲਿਸ ਨੇ ਉਹਨੂੰ ਪਰਚਾ ਪਾ ਕੇ ਅ, ਜੇਲ੍ਹ ਭੇਜ ਦਿੱਤਾ। ਉਸ ਘਰ ਦੇ ਵਿੱਚ ਪਹੁੰਚਿਆ ਮੈਂ ਪਤਾ ਕਰਨ ਵੀ ਕੀ ਅਸਲ ਕੀ ਸੱਚਾਈ ਸੀ ਉਸ ਪੋਸਤ ਦੀ ਤੇ ਕਿੰਨੀ ਕੁ ਜਗ੍ਹਾ ਦੇ ਵਿੱਚ ਲਾਇਆ ਸੀ। ਤੁਸੀਂ ਆਹ ਬੈਕ ਤੇ ਦੇਖ ਸਕਦੇ ਹੋ, ਅ, ਧਨੀਏ ਦੇ ਨਜ਼ਰ ਮਾਰੋ ਤੁਸੀਂ, ਧਨੀਏ ਦੇ ਲਾਮ ਤੇ ਜਿਹੜੀ ਇੱਕ ਖਾਲੀ ਜਗ੍ਹਾ ਪਈ ਹੈ, ਇਸ ਜਗ੍ਹਾ ਤੇ ਉਸ ਬਾਈ ਨੇ ਪੋਸਤ ਲਾਇਆ ਸੀ। ਇਸ ਜਗ੍ਹਾ ਤੇ ਨੇੜੇ ਤੋਂ ਤੁਹਾਨੂੰ ਦਿਖਾਉਣੇ ਆ ਵੀ ਇਸ ਜਗ੍ਹਾ ਤੇ ਬਾਈ ਨੇ ਪੋਸਤ ਲਾਇਆ ਸੀ। ਪੁਲਿਸ ਦਾ ਕਹਿਣਾ ਹੈ ਵੀ ਇੱਕ ਸੌ ਨੱਬੇ ਬੂਟੇ ਸੀ ਇਸ ਜਗ੍ਹਾ ਤੇ। ਇੰਨੀ ਕੁ ਜਗ੍ਹਾ ਦੇ ਉੱਤੇ ਤੁਸੀਂ ਮੰਨ ਲਓ, ਚਾਹੇ ਇਹ ਮੰਨ ਲਓ ਵੀ ਬੰਦੇ ਨੇ ਚੌੜ ਕਰਦੇ ਨੇ ਲਾਤਾ, ਜਾਂ ਬੰਦੇ ਨੇ ਮੰਨ ਲਓ ਵੀ ਇੱਕ ਸ਼ੌਂਕ ਜਿਹਾ ਹੁੰਦਾ ਯਾਰ ਆਪਾਂ ਆਪਦੇ ਘਰੇ ਪੋਸਤ ਲਾਈਏ, ਜਿਹੜੇ ਬੰਦੇ ਨੂੰ ਖਾਣ ਪੀਣ ਦਾ, ਭੁੱਕੀ ਦਾ, ਅਫੀਮ ਦਾ ਸ਼ੌਂਕ ਹੁੰਦਾ, ਉਹ ਅਕਸਰ ਲਾ ਹੀ ਲੈਂਦਾ ਹੈ। ਪਰ ਆਪਣੇ ਇਹ ਕਾਨੂੰਨੀ ਜੁਰਮ ਮੰਨਿਆ ਜਾਂਦਾ ਹੈ। ਆਪਾਂ ਆਪਣੇ ਘਰ ਦੇ ਵਿੱਚ, ਇਹ ਬਾਈ ਨੇ ਤਾਂ ਇੱਕ ਸੌ ਨੱਬੇ ਬੂਟੇ ਲਾਏ ਤੀ, ਆਪਾਂ ਤਾਂ ਇੱਕ ਬੂਟਾ ਵੀ ਨਹੀਂ ਲਾ ਸਕਦੇ। ਇਹ ਕਾਨੂੰਨੀ ਜੁਰਮ ਮੰਨਿਆ ਜਾਂਦਾ ਜਿੰਨਾ ਟਾਈਮ ਆਪਣੇ ਇਸ ਨੂੰ ਮਨਜ਼ੂਰੀ ਨਹੀਂ ਮਿਲ ਜਾਂਦੀ। ਦੇਖੋ, ਕੋਸ਼ਿਸ਼ਾਂ ਚੱਲ ਰਹੀਆਂ ਨੇ, ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਗਿਆ ਸੀ ਵੀ ਜਿਹੜੀ ਅਫੀਮ ਦੀ ਖੇਤੀ ਹੈ ਉਹ ਪੰਜਾਬ ਹਰਿਆਣਾ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਲਾਹਾ ਪਿੰਡ ਹਰਿਆਣੇ ਦਾ ਪਿੰਡ ਹੈ। ਬਹੁਤ ਮੰਗਾਂ ਬਹੁਤ ਵਾਰੀ ਉੱਠੀਆਂ ਆਪਣੇ ਵੀ ਅਫੀਮ ਦੀ ਖੇਤੀ ਲਾਗੂ ਕਰੋ ਜੀ, ਪਰ ਹਜੇ ਤੱਕ ਉਹ ਅਫੀਮ ਦੀ ਖੇਤੀ ਲਾਗੂ ਨਹੀਂ ਕਰੀ। ਤੇ ਫਿਰ ਵੀ ਇੱਕ ਕਾਨੂੰਨ ਦੇ ਉਲਟੇ ਇਸ ਬਾਈ ਨੇ ਘਰ ਦੇ ਵਿੱਚ ਇੱਕ ਪੋਸਤ ਬੀਜ ਬੈਠਿਆ। ਪਰਿਵਾਰ ਦਾ ਕਹਿਣਾ ਹੈ, ਪਰਿਵਾਰ ਨਾਲ ਥੋੜੀ ਗੱਲਬਾਤ ਕਰਾਉਣੇ ਆਪਾਂ। ਪਰਿਵਾਰ ਦਾ ਕਹਿਣਾ ਹੈ ਵੀ ਠੰਡ ਤੋਂ ਬਚਣ ਦੇ ਲਈ ਅਸੀਂ ਬੱਚੇ ਨੂੰ ਇੱਕ ਪਿੰਨੀਆਂ ਬਣਾ ਕੇ ਦਿੱਤੀਆਂ ਖਸਖਸ ਦੀਆਂ। ਬੱਚੇ ਨੂੰ ਖੰਘ ਬਹੁਤ ਜ਼ਿਆਦਾ ਸੀ, ਇਸ ਲਈ ਕਿਸੇ ਨੇ ਸਿਆਣੇ ਨੇ ਦੱਸਿਆ ਸੀ ਵੀ ਖਸਖਸ ਦੀਆਂ ਪਿੰਨੀਆਂ ਬਣਾ ਕੇ ਦੇ ਦਿਓ, ਬੱਚੇ ਨੂੰ ਖੰਘ ਹਟ ਜੂ। ਇਸ ਕਰਕੇ ਅਸੀਂ ਬੱਚੇ ਨੂੰ ਪਿੰਨੀਆਂ ਬਣਾ ਕੇ, ਤੇ ਬੱਚਾ ਇੱਥੇ ਖੇਡਦਾ ਖੇਡਦਾ ਇਸ ਜਗ੍ਹਾ ਤੇ ਪਿੰਨੀਆਂ ਖਿੰਡਿਆ ਬੈਠਿਆ। ਉਹ ਪਿੰਨੀਆਂ ਖਿੰਡਣ ਦੇ ਨਾਲ ਇੱਥੇ ਜਿਹੜਾ ਪੋਸਤ ਹੈ ਉਹ ਉੱਗ ਗਿਆ। ਇੱਕ ਕਮਾਲ ਦੀ ਗੱਲ ਹੋਰ ਹੈ, ਇਹ ਪੋਸਤ ਉੱਤੇ ਗੜੇ ਪੈ ਗਏ ਸੀ ਥੋੜ੍ਹੇ ਦਿਨ ਪਹਿਲਾਂ ਤੇ ਗੜਿਆਂ ਨਾਲ ਬਿਲਕੁਲ ਮਰ ਗਿਆ ਸੀ ਇਹ, ਪਰ ਉਸ ਤੋਂ ਬਾਅਦ ਦੁਬਾਰਾ ਫਿਰ ਇਹ ਹਰਾ ਹੋ ਗਿਆ। ਮਾੜੀ ਕਿਸਮਤ ਲਾ ਲਓ, ਬਾਈ ਤੇ ਪਰਚਾ ਪੈਣਾ ਸੀ। ਤੇ ਪਰਿਵਾਰ ਦਾ ਇਹ ਵੀ ਕਹਿਣਾ ਹੈ ਵੀ ਸਾਡੀ ਸੀ I D ਹੋਈ ਹੈ, ਵੀ ਸਾਡੀ ਸੀ I D ਹੋਈ ਹੈ, ਕਿਸੇ ਨੇ ਸੀ I D ਕੀਤੀ ਹੈ। ਤੇ ਆਪਾਂ ਪਰਿਵਾਰ ਨਾਲ ਥੋੜੀ ਗੱਲਬਾਤ ਕਰਾਉਣੀ, ਤੁਸੀਂ ਪਰਿਵਾਰ ਦੇ ਸੁਣੋ, ਪਰਿਵਾਰ ਦਾ ਪਰਿਵਾਰ ਦੇ ਸੁਣੋ ਵੀ ਪਰਿਵਾਰ ਕੀ ਕਹਿ ਰਿਹਾ ਹੈ।
ਬਾਈ ਬਾਈ ਜਿਹੜਾ ਉਹ ਤੁਹਾਡਾ ਭਰਾ ਹੈ ਹੋ ਸਕਾ?
ਹਾਂਜੀ।
ਕੀ ਕੰਮ ਕਰਦਾ ਬਾਈ ਉਹ?
ਉਹ ਤੇ ਕਦੀ ਕਦਾਰ ਦਿਹਾੜੀ ਲਾ ਲੈਂਦਾ ਜੀ ਗੱਡੀ ਤੇ ਜੀ ਬਸ।
ਹੂੰ, ਕਦੇ ਨਾ ਕਦੇ ਉਹ ਦਿਹਾੜੀ ਲਾ ਲੈਂਦੀ ਟਰੱਕ ਤੇ।
ਹਾਂ ਜੀ, ਗੱਡੀ ਤੇ ਲਾਉਂਦਾ ਜੀ, ਗੱਡੀ ਤੇ ਜੀ।
ਹੁਣ ਕਿੰਨੇ ਦਿਨ- ਗੱਡੀ ਕਿਹੜੀ ਗੱਡੀ ਚਲਾਉਂਦਾ?
ਛੋਟੀ ਸਵਿਫਟ ਵਗੈਰਾ ਹੋ ਗਈ ਜਿਵੇਂ ਜੀ।
ਸਵਿਫਟ ਵਗੈਰਾ।
ਹਾਂਜੀ।
ਹੁਣ ਕਿੰਨੇ ਦਿਨ ਹੋ ਗਏ ਤੇ ਬਾਈ ਘਰੇ ਆਏ ਨੂੰ ਉਹਨਾਂ ਨੂੰ?
ਉਹ ਤੇ ਦੋ ਮਹੀਨੇ ਦਾ ਘਰ ਹੀ ਸੀ ਜੀ, ਹੁਣ ਤੇ ਡੈਡੀ ਦੀ ਡੈਥ ਹੋ ਗਈ ਸੀ ਜੀ, ਉਹਦੇ ਤੋਂ ਬਾਅਦ ਗਏ ਨਹੀਂ ਹੈ ਜੀ ਉਹ।
ਹੂੰ ਹੂੰ ਵੀ ਕਦੇ ਨਾ ਕਦੇ ਸੌਂਕ ਨਾਲ ਕਿਸੇ ਤੇ ਗੇੜਾ ਲਾਇਆ ਹੁੰਦੀ ਗੱਡੀ ਦੀ, ਪੱਕਾ ਡਰਾਈਵਰ ਨਹੀਂ ਸੀ?
ਹਾਂਜੀ। ਹਾਂ, ਨਹੀਂ, ਪੱਕਾ ਨਹੀਂ ਸੀ ਜੀ, ਕਦੀ ਕਦਾਰ ਜਿਵੇਂ ਦਿਹਾੜੀ ਮਿਲ ਗਈ ਚਲੇ ਗਿਆ ਜੀ।
ਠੀਕ, ਇਹ ਅਹ, ਪਰਸੋਂ ਆਈ ਸੀ ਪੁਲਿਸ ਬਾਈ ਆਪਣੇ ਘਰੇ?
ਹਾਂਜੀ। ਹਾਂਜੀ।
ਠੀਕ ਹੈ। ਇਹ ਕਿੰਨੇ ਕੁ ਟਾਈਮ ਦਾ ਲਾਇਆ ਹੋਇਆ ਸੀ ਬਾਈ ਜਿਹੜਾ ਪੋਸਟ ਇੱਥੇ?
ਬਾਇਆ ਤੇ ਸਾਨੂੰ ਪਤਾ ਨਹੀਂ ਜੀ, ਉਹ ਪਿੰਨੀਆਂ ਪੁੰਨੀਆਂ ਬਣਾਈਆਂ ਸੀ ਜੀ, ਨਿਆਣਾ ਹੈ ਛੋਟਾ ਜਿਹਾ ਜੀ।
ਉਹਦੇ ਹੱਥ ਪਿੰਨ ਜਿਹੜੀ ਮੈਂ ਗੱਲ ਕਹਿ ਕੇ ਹਟਿਆ।
ਹਾਂਜੀ, ਤੇ ਉਹ ਬੱਚਾ ਜੀ ਘਰਦਿਆਂ ਨੇ ਇੱਥੇ ਸੱਟਤਾ ਜੀ, ਪਾਲਕ ਪੂਲਕ ਲਾਈ ਸੀ ਜੀ ਆਪਾਂ ਜੀ, ਤੇ ਸਾਨੂੰ ਕੀ ਪਤਾ ਜੀ ਉਹਦੇ 'ਚ ਉਹ ਕੀ ਹੋ ਗਿਆ ਜੀ।
ਹਾਂ। ਹੂੰ ਹੂੰ
ਉਹ ਪੁਲਿਸ ਕਿਸੇ ਨੇ ਸ਼ਿਕਾਇਤ ਕਰਤੀ ਹੋਣੀ ਜੀ।
ਹੂੰ ਹੂੰ ਹੂੰ
ਆਪਾਂ ਘਰ ਨਹੀਂ ਹੈ ਜੀ, ਵਾਈਫ ਸੀ ਜੀ ਇਕੱਲੀ ਘਰ ਜੀ, ਤੇ ਪੁਲਿਸ ਆਣ ਕੇ ਜੀ ਇੱਥੇ ਬਸ ਉਹਨਾਂ ਨੇ ਰੋਲਾ ਰੱਪਾ ਜਿਹਾ ਕਰਤਾ ਜੀ, ਸਾਨੂੰ ਪਤਾ ਨਹੀਂ ਲੱਗਿਆ ਜੀ ਕੀ ਹੋਇਆ ਜੀ।
ਹੂੰ
ਬਸ ਜੀ ਵੱਡਾ ਭਰਾ ਵੀ ਘਰ ਨਹੀਂ ਸੀ ਜੀ, ਫਿਰ ਉਹ ਜੇ ਉਹਨੂੰ ਪਤਾ ਹੁੰਦਾ ਤੇ ਉਹ ਕਿਧਰੇ ਚਲੇ ਭੱਜ ਜਾਂਦਾ ਜੀ, ਤੇ ਉਹ ਆਪੇ ਹੀ ਘਰ ਆ ਗਿਆ ਜੀ।
ਹੂੰ ਵੀ ਵੀ ਜਿੱਦਾਂ ਪਰ ਜੇ ਆਪਾਂ ਨੂੰ ਕੋਈ ਆਪਣੇ ਮਨ ਚ ਇਦਾਂ ਹੁੰਦੀ ਹੈ, ਠੀਕ ਹੈ, ਵੀ ਜਿੱਦਾਂ ਆਪਾਂ ਠੰਡ ਤੋਂ ਬਚਣ ਦੇ ਲਈ ਕਹਿੰਦੇ ਬੱਚੇ ਨੂੰ ਆਪਾਂ ਖਸ ਖਸ ਦੇ ਦੋ, ਉਦਾਂ ਕੋਈ ਪਿੰਨੀਆਂ ਬਣਾਈਆਂ ਤੀ ਤੇ ਉਹ ਪਿੰਨੀਆਂ ਹੀ ਇੱਥੇ ਗਿਰ ਗੁਰ ਗਈਆਂ।
ਹਾਂ ਇੱਥੇ ਜੀ। ਹਾਂਜੀ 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 ਹਾਂਜੀ।
ਹਾਂ, ਠੀਕ ਹੈ, ਤਾਂ ਕਰਕੇ ਉਹ ਹਰਾ ਹੋ ਗਿਆ।
ਉਹ ਬੱਚਿਆ ਜੀ ਕਬਾੜ ਜਿਹਾ ਸੱਟਦਾ ਜੀ, ਪਾਲਕ ਸੀ ਜੀ ਇੱਥੇ ਇਵੇਂ ਹੀ ਸੱਟਦਾ ਜੀ ਬਸ ਜੀ।
ਹੂੰ ਹੂੰ ਤੁਸੀਂ ਪੁਲਿਸ ਨੂੰ ਕਿਹਾ ਨਹੀਂ ਬਈ ਵੀ ਇਹ ਅਸੀਂ ਕੋਈ ਸਿਆਸਤ ਨਾਲ ਨਹੀਂ ਲਾਇਆ ਜਾਂ ਇਹ ਬੱਚੇ ਨੇ ਜਿਹੜਾ ਕੋਈ ਤੁਹਾਡੀ ਕੋਈ ਸੁਣੀ ਨਹੀਂ ਗਈ?
ਉਹ ਮੰਨੇ ਹੀ ਨਹੀਂ ਹੈ ਜੀ, ਮੰਨੇ ਨਹੀਂ ਹੈ ਜੀ, ਕਹਿੰਦੇ ਜੀ ਉਹਨਾਂ ਨੂੰ ਬੁਲਾਓ ਬਸ, ਉਦੋਂ ਹੀ ਲੈ ਗਏ ਜੀ ਉਹਨਾਂ ਨੂੰ, ਬਸ ਆਂਦੇ ਹੀ ਲੈ ਗਏ ਜੀ ਮੁੰਡੇ ਨੂੰ ਜੀ।
ਠੀਕ ਹੈ, ਤੁਸੀਂ ਬਹੁਤ ਕਿਹਾ ਉਹਨਾਂ ਨੂੰ।
ਹਾਂਜੀ, ਬਹੁਤ ਕਿਹਾ ਜੀ। ਨਾ ਮੇਰੇ ਭਰਾ ਕੋਲ ਫੋਨ ਹੈ ਜੀ, ਉਹ ਕਹਿੰਦੇ ਜੀ YouTube ਤੋਂ ਦੇਖਿਆ ਜੀ, ਉਹਦੇ ਕੋਲ ਨਾ ਫੋਨ ਹੈ ਜੀ, ਨਾ ਕੋਈ ਨੰਬਰ ਹੈ ਜੀ ਉਹਦੇ ਕੋਲ ਜੀ।
ਹੂੰ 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 ਜਿਹੜੀ ਉਹ ਗੱਲ ਕਹੀ ਗਈ ਹੈ ਬਈ ਵੀ YouTube ਤੋਂ ਦੇਖ ਕੇ ਉਹਨੇ ਜਿਹੜਾ ਪੋਸਟ ਆ ਉਹ ਬੀਜਿਆ, ਇਹ ਤੁਹਾਡੇ ਭਾਈ ਦੇ ਵੱਲੋਂ ਕਹੀ ਗਈ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਘਰ ਨਹੀਂ ਹੈਗਾ ਤੀ।
ਘਰ ਨਹੀਂ ਹੈਗਾ ਸੀ ਜੀ, ਉਹਨੂੰ ਪਤਾ ਹੀ ਨਹੀਂ ਹੈ ਵੀ ਘਰ ਪੁਲਿਸ ਆਈ ਹੈ ਜੀ।
ਠੀਕ ਹੈ,
ਉਹ ਤੇ ਨੋਰਮਲੀ ਆਇਆ ਜੀ, ਉਹਨੇ ਇਦਾਂ ਦਾ ਕੁਝ ਕੀਤਾ ਹੁੰਦਾ ਜੀ ਭੱਜ ਜਾਂਦਾ ਜੀ ਇੱਥੋਂ ਜੀ।
ਠੀਕ ਹੈ ਜੀ। ਹਾਂ, ਨਹੀਂ ਪੁਲਿਸ ਪਤਾ ਕੀ ਕਹਿ ਰਹੀ ਹੈ ਬਾਈ? ਪੁਲਿਸ ਕਹਿ ਰਹੀ ਹੈ ਵੀ ਜਦੋਂ ਇਹ ਬੀਜਿਆ ਉਦੋਂ ਇਹਨੇ YouTube ਤੋਂ ਵੇਖ ਕੇ ਬੀਜਿਆ, ਵੀ ਤੁਹਾਡੇ ਭਾਈ ਦਾ ਕਹਿਣਾ ਜਾਂ ਆਪਦੇ ਆਪ ਹੀ ਬਣਾਈ ਗੱਲ?
ਹਾਂਜੀ ਹਾਂਜੀ। ਉਹਦੇ ਕੋਲ ਤੇ ਫੋਨ ਹੀ ਨਹੀਂ ਹੈ ਜੀ, ਫੋਨ ਹੀ ਨਹੀਂ ਹੈ ਜੀ ਉਹਦੇ ਕੋਲ, ਫੋਨ ਹੀ ਨਹੀਂ ਹੈ ਜੀ ਉਹਦੇ।
ਉਹਦੇ ਕੋਲੇ ਫੋਨ ਹੀ ਨਹੀਂ, ਵੀ ਇਹ ਬੇਤੁਕੀਆਂ ਗੱਲਾਂ ਜਿਹੜੀਆਂ ਆਪਦੇ ਵੱਲੋਂ ਬਣਾਈਆਂ ਨੇ।
ਹਾਂਜੀ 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 ਹਾਂਜੀ
ਠੀਕ, ਉਹਨਾਂ ਵੱਲੋਂ ਨਹੀਂ ਕਿਹਾ ਗਿਆ ਇਹ। ਠੀਕ ਹੈ ਜੀ, ਵੀ ਇਹਦਾ ਬਸ ਬੱਚੇ ਨੇ ਦੇਖਤਾ ਤੇ ਹੋ ਗਿਆ।
ਹਾਂਜੀ।
ਤੇ ਹੁਣ ਪਰਚਾ ਪੈ ਗਿਆ ਬਾਈ ਦਾ?
ਪਰਚਾ ਪੈ ਗਿਆ ਜੀ।
ਠੀਕ ਹੈ, ਠੀਕ ਹੈ। ਪੋਸਟ ਦਾ ਵੀ ਇੰਨੇ ਥਾਂ 'ਚ ਪੋਸਟ ਬੀਜੇ ਵੀ ਪਰ ਇਹ ਬਾਈ ਇੰਨੀ ਜਗ੍ਹਾ ਦੀ ਪਾਇਆ ਗਿਆ, ਤੁਹਾਨੂੰ ਇਹ ਤਾਂ ਨਹੀਂ ਕਿਹਾ ਵੀ ਜ਼ਿਆਦਾ।
ਹਾਂਜੀ। ਉਹਦੇ ਬਹੁਤ ਜ਼ਿਆਦਾ ਜਗ੍ਹਾ ਦਿਖਾ ਰਹੇ ਨੇ ਜੀ ਵੀਡੀਓ ਦੇ ਵਿੱਚ ਜੀ।
ਤੁਸੀਂ ਦੇਖ ਸਕਦੇ ਹੋ ਬਾਈ, ਇਹ ਬਾਈ ਦਾ ਕਹਿਣਾ ਹੈ ਵੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਬਾਈ ਤੇ ਕਿਹਾ ਗਿਆ, ਉਹ ਬਹੁਤ ਵੱਡੀ ਜਗ੍ਹਾ ਨੂੰ ਦਿਖਾਇਆ ਗਿਆ। ਅਕਸਰ ਜਿਹੜੀ ਜਗ੍ਹਾ ਹੈ ਉਹ ਇੰਨੀ ਹੀ ਹੈ। ਤੁਸੀਂ ਨੇੜੇ ਤੋਂ ਦਿਖਾਓ, ਜਿਹੜੀ ਅਸਲੀ ਜਗ੍ਹਾ ਹੈ ਬਾਈ ਉਹ ਇੰਨੀ ਹੀ ਜਗ੍ਹਾ ਹੈ। ਅਸਲ ਜਿਹੜਾ ਘਰ ਹੈ ਬਾਈ ਦਾ ਉਹ ਇਹ ਘਰ ਹੈ। ਕੱਲ ਨੂੰ ਉਹ ਵੀਡੀਓ ਦੇ ਵਿੱਚ ਕੋਈ ਹੋਰ ਘਰ ਲਾ ਦੇਣ ਜਾਂ ਕੋਈ ਹੋਰ ਜ਼ਮੀਨ ਲਾ ਦੇਣ, ਹੋਰ ਕੋਈ ਜ਼ਮੀਨ ਦੇ ਵਿੱਚ ਉਹ ਬੀਜਿਆ ਨਹੀਂ ਹੋਇਆ, ਇਹੀ ਜਗ੍ਹਾ ਹੈ। ਉਹਦਾ ਭਰਾ ਮੇਰੇ ਨਾਲ ਖੜਾ ਹੈ। ਲਾਹਾ ਪਿੰਡ ਦੇ ਵਿੱਚ ਅਸੀਂ ਉਹਦੇ ਬਾਈ ਦੇ ਜੱਦੀ ਪਿੰਡ ਦੇ ਵਿੱਚ ਖੜੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬਾਈ ਆਪਾਂ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮਾਹੌਲ ਹੋਰ ਹੁੰਦਾ, ਜਦੋਂ ਕੋਈ ਆਉਂਦਾ ਸਾਰੇ ਇਕੱਠੇ ਹੋ ਜਾਂਦੇ ਨੇ, ਪਰ ਸ਼ਹਿਰਾਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਹੈ। ਹੁਣ ਕੀ ਉਮੀਦ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਵੀ ਪਰਚਾ ਰੱਦ ਕੀਤਾ ਜਾਏ ਜੀ, ਆਪਾਂ ਤੇ ਇਹੀ ਉਮੀਦ ਕਰਦੇ ਹਾਂ ਜੀ ਵੀ
ਹੂੰ ਹੂੰ ਵੀ ਪਰਚੇ ਨੂੰ ਰੱਦ ਕੀਤਾ ਜਾਵੇ, ਵੀ ਗਲਤੀ ਨਹੀਂ ਉਹਦੀ।
ਰੱਦ ਕੀਤਾ ਜਾਏ ਜੀ। ਹਾਂਜੀ।
ਤੁਹਾਨੂੰ ਲੱਗਦਾ ਬਾਈ ਕਿਸੇ ਨਾਲ ਤੁਹਾਡੀ ਕੋਈ ਬਹਿਸ ਬਾੜੀ ਜਾਂ ਕਿੱਦਾਂ ਕੋਈ?
ਬਹਿਸ ਬਾੜੀ ਤੇ ਕਿਸੇ ਨਾਲ ਨਹੀਂ, ਹੁਣ ਰੱਬ ਜਾਣੇ ਜੀ ਕਿੰਨੇ ਖੁੰਦਕ ਕੱਢੀ ਹੈ ਜੀ, ਵੀ ਕਿਸੇ ਕੋਈ ਖੁੰਦਕ ਰੱਖ ਕੇ ਬੈਠਾ ਹੋਇਆ, ਸਾਨੂੰ ਪਤਾ ਨਹੀਂ ਨਾ ਉਸ ਚੀਜ਼ ਦਾ ਜੀ।
ਹੂੰ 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 ਹੋਈ ਸੀ ਆਈਡੀਆ।
ਹੋਈ ਤੇ ਕਿਸੇ ਨਾਲ ਨਹੀਂ ਹੈ ਜੀ, ਹੁਣ ਕਿਆ ਪਤਾ ਜੀ ਕਿੰਨੇ ਕੀਤੀ।
ਹੂੰ ਹੂੰ
ਉਹਨਾਂ ਨੇ ਜੋ ਐਫ ਆਈ ਆਰ ਕੀਤੀ ਉਹਦੇ 'ਚ ਲਿਖਿਆ ਵੀ ਮੁੱਖ ਮੁਖਬਰੀ ਕੀਤੀ ਹੈ ਕਿਸੇ ਨੇ।
ਵੀ ਕਿਸੇ ਨੇ ਦੱਸਿਆ ਵੀ ਫਲਾਣੀ ਥਾਂ ਤੇ ਪੋਸਟ ਲਾਇਆ ਹੋਇਆ ਵੀ ਉੱਥੇ।
ਹਾਂਜੀ, ਵੀ ਲਾਇਆ ਏ ਤੇ ਉਹ ਪੱਟਣੇ ਦੀ ਤਿਆਰੀ 'ਚ ਨੇ ਜੀ, ਇਹ ਵੀ ਕਿਹਾ ਜੀ। ਜੇ ਸਾਨੂੰ ਪਤਾ ਹੁੰਦਾ ਤੇ ਆਪਾਂ ਪੱਟ ਦਿੰਦੇ ਜੀ।
ਓਕੇ, ਠੀਕ, ਉੱਥੇ ਕਿਹਾ ਗਿਆ ਥਾਣੇ 'ਚ ਵੀ ਇਹ ਪੱਟਣ ਦੀ ਤਿਆਰੀ 'ਚ ਨੇ, ਹੁਣ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ
ਉਹ ਵੀਡੀਓ ਵਿੱਚ ਦੇਖਿਆ ਕੋਈ ਐਡਾ ਜ਼ਿਆਦਾ ਤਾਂ ਹੋਇਆ ਵੀ ਨਹੀਂ ਸੀ, ਉਹ ਹਜੇ ਤਾਂ ਕੱਚੀ ਸੀ ਉਹ ਕੋਈ ਜ਼ਿਆਦਾ।
ਹਾਂਜੀ ਹਾਂਜੀ। ਉਹਦੇ ਅੱਡੇ ਅੱਡੇ ਫੁੱਲ ਦਿਖਾਏ ਨੇ ਜੀ, ਉਹਦੇ ਤੇ ਕੁਝ ਵੀ ਨਹੀਂ ਹੈ ਜੀ ਇੱਦਾਂ ਦਾ ਜੀ।
ਠੀਕ ਹੈ, ਜਿਹੜਾ ਪੋਸਟ ਸੀ ਬਾਈ ਇਹ ਪੱਟ ਕੇ ਪੁਲਿਸ ਲੈ ਗਈ ਨਾਲ, ਉਹ ਟਾਈਮ ਤੇ ਪੱਟਿਆ ਗਿਆ ਉਹਦੀ।
ਪੁਲਿਸ ਲੈ ਗਈ ਜੀ ਨਾਲ ਸਾਰਾ ਜੀ, ਉਦੋਂ ਹੀ ਪੱਟ ਕੇ ਲੈ ਗਏ ਨੇ ਜੀ ਬਸ ਜੀ ਉਹ।
ਠੀਕ ਹੈ, ਠੀਕ ਹੈ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ ਬਾਈ ਉਹ ਬਾਈ ਦੀ?
ਉਹਦੀ ਉਨੱਤੀ ਤੀਹ ਸਾਲ ਉਮਰ ਹੈ ਜੀ।
ਉਨੱਤੀ ਤੀਹ ਸਾਲ।
ਹਾਂਜੀ।
ਵਿਆਹੇ ਹੋਏ ਨੇ?
ਨਹੀਂ, ਕੁਆਰਾ ਹੀ ਹੈ ਜੀ।
ਕੁਵਾਰੇ ਨੇ, ਠੀਕ ਹੈ ਜੀ, ਠੀਕ ਹੈ। ਤੇ ਹੁਣ ਕਿਹੜੇ ਥਾਣੇ 'ਚ ਨੇ ਬਾਈ ਉਹ?
ਉਹ ਅੰਬਾਲੇ ਸੈਂਟਰ ਜੇਲ੍ਹ 'ਚ ਭੇਜਤਾ ਜੀ ਕੱਲ੍ਹ ਨੂੰ।
ਅੰਬਾਲੇ ਜੇਲ੍ਹ ਦੇ ਵਿੱਚ ਭੇਜਤੇ ਨੇ, ਠੀਕ ਹੈ ਜੀ, ਠੀਕ ਹੈ।
ਹਾਂਜੀ। ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਬਾਈ।
ਤੁਸੀਂ ਦੇਖ ਸਕਦੇ ਹੋ ਬਈ, ਇਹ ਲਾਹਾ ਪਿੰਡ ਦੀ ਵੀਡੀਓ ਹੈ। ਤੁਹਾਨੂੰ ਦੱਸ ਕੇ ਹਟਿਆ ਵੀ ਬਾਈ ਤੇ ਅ, ਘਰ ਦੇ ਵਿੱਚ ਸੌਂਕ ਨਾਲ ਖਸ ਖਸ ਹਰਾ ਹੋ ਗਿਆ। ਸੌਂਕ ਨਾਲ ਦੇਖ ਲਓ, ਬੀਜੀ ਲਾ ਲਓ, ਜਾਂ ਜਿੱਦਾਂ ਇਹ ਪਰਿਵਾਰ ਕਹਿ ਰਿਹਾ ਵੀ ਬੱਚੇ ਨੇ ਪਿੰਨੀਆਂ ਡੋਲਤੀਆਂ, ਉਸ ਨਾਲ ਲਾ ਲਓ। ਤੇ ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਪੋਸਤ ਸੀ ਜੋ ਅ, ਪੁਲਿਸ ਨੂੰ ਜਦੋਂ ਇਸ ਦੀ ਖਬਰ ਮਿਲੀ ਤਾਂ ਕਿਉਂ ਕਾਨੂੰਨੀ ਜੁਰਮ ਮੰਨਿਆ ਜਾਂਦਾ ਇਹ, ਪੁਲਿਸ ਨੇ ਇਸ ਬੰਦੇ ਨੂੰ ਆ ਕੇ ਚੱਕਿਆ ਤੇ ਇਸ 'ਤੇ ਪਰਚਾ ਪਾ ਦਿੱਤਾ। ਕਿਉਂਕਿ ਜਿੰਨਾ ਟਾਈਮ ਪੋਸਤ ਜਾਂ ਅਫੀਮ ਆਪਣੇ ਅ, ਪੰਜਾਬ ਹਰਿਆਣਾ ਦੇ ਵਿੱਚ ਲਾਗੂ ਨਹੀਂ ਹੋ ਜਾਂਦਾ, ਇਹ ਕਾਨੂੰਨ ਆਪਾਂ ਆਪਾਂ ਨੂੰ ਬੀਜਣ ਦਾ ਅਧਿਕਾਰ ਨਹੀਂ ਮਿਲ ਜਾਂਦਾ, ਉਹਨਾਂ ਟਾਈਮ ਆਪਾਂ ਪੋਸਤ ਨਹੀਂ ਬੀਜ ਸਕਦੇ, ਇੱਕ ਵੀ ਬੂਟਾ ਨਹੀਂ ਬੀਜ ਸਕਦੇ ਆਪਾਂ, ਇਹ ਕਾਨੂੰਨੀ ਜੁਰਮ ਮੰਨਿਆ ਜਾਂਦਾ ਹੈ। ਤੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇਸ ਗੱਲ ਦੀ ਗੌਰ ਰੱਖਿਆ ਕਰੋ, ਇਸ ਨੂੰ ਚੌੜ ਦੇ ਵਿੱਚ ਨਾ ਲੈ ਕੇ ਜਾਓ, ਕਿਉਂਕਿ ਆਪਾਂ ਨੇ ਜੋਬ 'ਤੇ ਵੀ ਲੱਗਣਾ ਹੁੰਦਾ ਹੈ, ਬਾਹਰਲੀ ਕੰਟਰੀਆਂ ਦੇ ਵਿੱਚ ਵੀ ਜਾਣਾ ਹੁੰਦਾ ਹੈ। ਅਪ- ਅਸੀਂ ਨਹੀਂ ਚਾਹੁੰਦੇ ਵੀ ਕਿਸ ਬੇਕਸੂਰ ਕਿਸੇ ਬੰਦੇ 'ਤੇ ਇਹ ਪਰਚਾ ਪੈ ਜਾਵੇ, ਕਿਉਂਕਿ ਆਪਾਂ ਚੌੜ ਦੇ ਨਾਲ ਖੇਤ ਜਾਂ ਘਰ ਦੇ ਵਿੱਚ ਖਸਖਸ ਬੀਜ ਬੈਠਦੇ ਹਾਂ, ਪਰ ਆਪਾਂ ਇਹ ਨਹੀਂ ਸੋਚਦੇ ਵੀ ਜੇ ਇਸ ਦੀ ਭਿਣਕ ਪੁਲਿਸ ਨੂੰ ਲੱਗ ਗਈ ਤਾਂ ਨਾਲ ਦੀ ਨਾਲ ਸਿੱਧਾ ਪਰਚਾ ਹੋਊਗਾ। ਕਿਉਂਕਿ ਅਫੀਮ ਨੂੰ ਆਪਣੇ ਪੰਜਾਬ ਹਰਿਆਣਾ ਦੇ ਵਿੱਚ ਬਹੁਤ ਹੋਰ ਵੀ ਸਟੇਟਾਂ ਬਹੁਤ ਨੇ, ਬੀਜਣਾ ਕਾਨੂੰਨੀ ਜੁਰਮ ਮੰਨਿਆ ਜਾਂਦਾ ਹੈ। ਧੰਨਵਾਦ।